ਅੱਜ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਇਸ ਚੀਜ਼ ਨੂੰ ਦੇਖਾਂਗੇ ਔਰ ਵਚਨ ਦੇ ਦੁਆਰਾ ਸਮਝਾਂਗੇ ਕਿ ਸ਼ਰਾਪ ਜਿਹੜੇ ਆ ਉਹ ਸਾਡੇ ਜੀਵਨ ਦੇ ਵਿੱਚ ਕਿਉਂ ਆਉਂਦੇ ਆ ਔਰ ਕਿੱਦਾਂ ਅਸੀਂ ਇਹਨਾਂ ਸ਼ਰਾਪਾਂ ਤੋਂ ਜਿਹੜੀ ਆ ਨਜਾਤ ਪਾ ਸਕਦੇ ਆ। ਕਿਉਂਕਿ ਜਦੋਂ ਤੱਕ ਸ਼ਰਾਪ ਨਹੀਂ ਟੁੱਟਣਗੇ, ਕਰਸ ਬ੍ਰੇਕ ਨਹੀਂ ਹੋਣਗੇ, ਉਦੋਂ ਤੱਕ ਨਾ ਤੁਸੀਂ ਰੂਹਾਨੀ ਤਰੱਕੀ ਕਰ ਪਾਓਗੇ, ਨਾ ਜਿਸਮਾਨੀ ਤਰੱਕੀ ਕਰ ਪਾਓਗੇ। ਸਰੀਰਕ ਚੰਗਿਆਈ ਦੇ ਲਈ ਤੇ ਆਤਮਿਕ ਚੰਗਿਆਈ ਦੇ ਲਈ, ਦੋਨੋਂ ਦੇ ਲਈ ਸ਼ਰਾਪਾਂ ਦਾ ਟੁੱਟਣਾ ਬਹੁਤ ਜ਼ਿਆਦਾ ਅਹਿਮੀਅਤ ਰੱਖਦਾ ਆ। ਔਰ ਬਹੁਤ ਇਲਾਜ ਕਰਾਉਣ ਦੇ ਬਾਵਜੂਦ ਵੀ ਲੋਕਾਂ ਨੂੰ ਆਰਾਮ ਨਹੀਂ ਆਉਂਦਾ, ਇਹਦਾ ਮਤਲਬ ਉਹਨਾਂ ਦੇ ਜੀਵਨ ਦੇ ਵਿੱਚ ਸ਼ਰਾਪ ਕੰਮ ਕਰ ਰਹੇ ਆ। ਕੋਈ ਬਿਮਾਰੀ ਲੰਬੇ ਸਮੇਂ ਤੋਂ ਆ, ਇਹਦਾ ਮਤਲਬ ਉਹਨਾਂ ਦੇ ਜੀਵਨ ਦੇ ਵਿੱਚ ਸ਼ਰਾਪ ਕੰਮ ਕਰ ਰਹੇ ਆ। ਜਿਹੜੀਆਂ ਬਿਮਾਰੀਆਂ ਮੌਸਮ ਦੇ ਬਦਲਣ ਨਾਲ ਆਉਂਦੀਆਂ, ਉਹ ਕੋਈ ਬਿਮਾਰੀਆਂ ਨਹੀਂ ਆ, ਉਹ ਇੱਕ ਤਰ੍ਹਾਂ ਦਾ ਪਰਿਵਰਤਨ ਆ। ਉਹਨੂੰ ਬਿਮਾਰੀ ਨਹੀਂ ਕਿਹਾ ਜਾ ਸਕਦਾ ਕਿ ਗਰਮੀ ਖਤਮ ਹੋਣ ਤੇ ਜਦੋਂ ਸਿਆਲ ਆਉਣ ਲੱਗਦਾ, ਥੋੜੇ ਦਿਨਾਂ ਲਈ ਕਿਸੇ ਨੂੰ ਜ਼ੁਕਾਮ ਹੋ ਗਿਆ, ਇੱਕ ਦੋ ਦਿਨ ਲਈ ਬੁਖਾਰ ਹੋ ਗਿਆ, ਇਹ ਕੋਈ ਬਿਮਾਰੀ ਨਹੀਂ ਆ। ਇਹ ਮੌਸਮ ਦਾ ਬਦਲਾਅ ਆ ਜਿਹਦਾ ਕਰਕੇ ਬਾਡੀ ਦੇ ਵਿੱਚ ਵੀ ਬਦਲਾਅ ਆਉਂਦਾ ਆ। ਪਰ ਕੁਝ ਬਿਮਾਰੀਆਂ ਆ ਜਿਹੜੀਆਂ ਬਹੁਤ ਲੰਮੇ ਸਮੇਂ ਤੋਂ ਕਿਸੇ ਦੇ ਜਿਸਮ ਦੇ ਅੰਦਰ ਆ ਔਰ ਬਹੁਤ ਇਲਾਜ ਕਰਵਾਇਆ, ਸਗੋਂ ਇਲਾਜ ਕਰਵਾਉਣ ਦੇ ਨਾਲ ਨਾਲ ਘਰ ਦਾ ਜਿਹੜਾ ਧਨ ਆ ਉਹ ਵੀ ਖਤਮ ਹੋ ਗਿਆ। ਉਹ ਸ਼ਰਾਪ ਆ। ਤੁਸੀਂ ਕੋਈ ਕੰਮ ਕਰਦੇ ਪਰ ਉਹ ਬਣਦਾ ਨਹੀਂ, ਪਰ ਪੈਸਾ ਬਰਬਾਦ ਹੋ ਜਾਂਦਾ, ਉਹ ਇੱਕ ਸ਼ਰਾਪ ਆ। ਤਾਂ ਅੱਜ ਅਸੀਂ ਉਹਨਾਂ ਹੀ ਚੀਜ਼ਾਂ ਦੇ ਬਾਰੇ ਵਿੱਚ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਾਂਗੇ ਔਰ ਮੈਨੂੰ ਯਕੀਨ ਆ ਕਿ ਅੱਜ ਦਾ ਵਚਨ ਸੁਣਨ ਦੇ ਬਾਅਦ ਅਗਰ ਤੁਸੀਂ ਪ੍ਰਭੂ ਜੀ ਦੇ ਨਾਲ ਵਫਾਦਾਰ ਹੋਗੇ ਤਾਂ ਸ਼ਰਾਪ ਜ਼ਰੂਰ ਟੁੱਟਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਆਮੀਨ। ਸੋ ਆਓ ਦੇਖਦੇ ਹਾਂ ਕਹਾਵਤਾਂ ਦੀ ਕਿਤਾਬ, ਇਹਦਾ ਛੱਬੀ ਨੰਬਰ ਅਧਿਆਏ, ਇਹਦੀ ਦੋ ਨੰਬਰ ਪੰਕਤੀ ਦੇ ਵਿੱਚ ਇੱਥੇ ਇਦਾਂ ਲਿਖਿਆ ਆ, ਜਿਵੇਂ ਚਿੜੀ ਭੌਂਦੀ ਅਤੇ ਬਾਲ ਕਟਾਰਾ ਉੱਡਦਾ ਫਿਰਦਾ ਹੈ, ਉਵੇਂ ਹੀ ਮੱਲੋ ਮੱਲੀ ਦਾ ਸਰਾਪ ਨਹੀਂ ਪੈਂਦਾ। ਜਿਵੇਂ ਆਕਾਸ਼ ਦੇ ਵਿੱਚ ਛੋਟੇ ਛੋਟੇ ਪੰਛੀ ਉੱਡਦੇ ਫਿਰਦੇ ਆ, ਸਰਾਪ ਏਦਾਂ ਹੀ ਨਹੀਂ ਉੱਡਦਾ ਫਿਰਦਾ ਕਿ ਜਿੱਥੇ ਮਰਜ਼ੀ ਜਾ ਕੇ ਬਹਿ ਗਿਆ। ਸ਼ਰਾਪ ਆਪੇ ਹੀ ਨਹੀਂ ਤੁਹਾਡੇ ਉੱਤੇ ਆ ਗਿਆ। ਇਹ ਚੀਜ਼ ਸਾਨੂੰ ਸਮਝਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕਈ ਵਾਰੀ ਇਨਸਾਨ ਨੂੰ ਲੱਗਦਾ ਆਪੇ ਹੀ ਸ਼ਰਾਪ ਆ ਗਿਆ। ਸ਼ਰਾਪ ਆਪੇ ਨਹੀਂ ਆਉਂਦਾ।
ਉਹਦੇ ਪਿੱਛੇ ਬਹੁਤ ਵੱਡੀ ਵਜ੍ਹਾ ਹੁੰਦੀ ਆ ਜਦੋਂ ਸ਼ਰਾਪ ਕਿਸੇ ਦੇ ਜੀਵਨ ਦੇ ਵਿੱਚ ਆਉਂਦੇ ਆ। ਔਰ ਇੱਥੇ ਸਾਫ਼ ਲਿਖਿਆ ਕਿ ਬਰਡਸ ਦੇ ਵਾਂਗ ਨਹੀਂ, ਪੰਛੀਆਂ ਦੇ ਵਾਂਗ ਨਹੀਂ ਕਿ ਉਹ ਆਕਾਸ਼ ਦੇ ਵਿੱਚ ਭੌਂਦਾ ਫਿਰਦਾ ਸੀਗਾ ਤੇ ਫਿਰ ਕਿਸੇ ਦੇ ਉੱਤੇ ਆ ਗਿਆ। ਕਹਿੰਦਾ ਉਵੇਂ ਹੀ ਮੱਲੋ ਮੱਲੀ ਦਾ ਸਰਾਪ ਨਹੀਂ ਪੈਂਦਾ, ਮੱਲੋ ਮੱਲੀ ਕਿਸੇ ਤੇ ਨਹੀਂ ਪੈਂਦਾ, ਕਿਸੇ ਵਜ੍ਹਾ ਦਾ ਕਰਕੇ, ਕਿਸੇ ਖਾਸ ਕਾਰਨ ਦਾ ਕਰਕੇ ਜਿਹੜਾ ਸਰਾਪ ਆ ਉਹ ਕਿਸੇ ਦੇ ਜੀਵਨ ਦੇ ਵਿੱਚ ਆਉਂਦਾ ਆ। ਆਪਾਂ ਦੇਖਦੇ ਆ ਬਹੁਤ ਛੋਟੀਆਂ ਚੀਜ਼ਾਂ ਦਾ ਕਰਕੇ ਵੀ ਸਰਾਪ ਜਿਹੜਾ ਆ ਬੰਦੇ ਦੇ ਜੀਵਨ ਦੇ ਵਿੱਚ ਆ ਜਾਂਦਾ। ਆਓ ਆਪਾਂ ਦੇਖਦੇ ਆ ਉਤਪਤ ਦੀ ਕਿਤਾਬ ਉਹਦਾ ਬਾਰਾਂ ਨੰਬਰ ਅਧਿਆਏ ਉਹਦੀ ਦੋ ਤੇ ਤਿੰਨ ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਅਤੇ ਮੈਂ ਤੈਨੂੰ ਇੱਕ ਵੱਡੀ ਕੌਮ ਬਣਾਵਾਂਗਾ। ਅਬਰਾਹਮ ਨੂੰ ਪਰਮੇਸ਼ਵਰ ਬਰਕਤ ਦੇ ਰਹੇ ਆ। ਕਹਿੰਦੇ ਮੈਂ ਤੈਨੂੰ ਇੱਕ ਵੱਡੀ ਕੌਮ ਬਣਾਵਾਂਗਾ ਔਰ ਮੈਂ ਤੈਨੂੰ ਅਸੀਸ ਦਿਆਂਗਾ ਔਰ ਮੈਂ ਤੇਰਾ ਨਾਮ ਵੱਡਾ ਕਰਾਂਗਾ ਔਰ ਤੂੰ ਬਰਕਤ ਦਾ ਕਾਰਨ ਹੋ। ਜੋ ਤੈਨੂੰ ਅਸੀਸ ਦਿੰਦੇ ਹਨ ਮੈਂ ਉਹਨਾਂ ਨੂੰ ਅਸੀਸ ਦਿਆਂਗਾ ਅਤੇ ਜੋ ਤੈਨੂੰ ਤੁੱਛ ਜਾਣਦਾ ਹੈ ਮੈਂ ਉਹਨੂੰ ਸਰਾਪ ਦਿਆਂਗਾ ਅਤੇ ਤੇਰੇ ਕਾਰਨ ਸ੍ਰਿਸ਼ਟੀ ਦੇ ਸਾਰੇ ਘਰਾਣੇ ਮੁਬਾਰਕ ਹੋਣਗੇ। ਹਾਲੇਲੂਇਆ, ਆਮੀਨ। ਇਸ ਵਚਨ ਤੋਂ ਸਾਨੂੰ ਇੱਕ ਚੀਜ਼ ਸਮਝ ਆਉਂਦੀ ਆ ਕਿ ਜਿਨ੍ਹਾਂ ਲੋਕਾਂ ਨੂੰ ਪ੍ਰਭੂ ਜੀ ਨੇ ਬਲੈਸ ਕੀਤਾ ਆ, ਜਿਨ੍ਹਾਂ ਲੋਕਾਂ ਦੇ ਉੱਤੇ ਪ੍ਰਭੂ ਨੇ ਬਰਕਤ ਖੋਲੀ ਆ, ਜਿਨ੍ਹਾਂ ਲੋਕਾਂ ਨੂੰ ਪ੍ਰਭੂ ਪਸੰਦ ਕਰਦੇ ਆ, ਅਗਰ ਕੋਈ ਇਨਸਾਨ ਉਹਨਾਂ ਦੇ ਵਿਰੁੱਧ ਬੋਲਦਾ ਆ, ਉਹਨਾਂ ਦੇ ਖਿਲਾਫਤ ਦੇ ਵਿੱਚ ਕੋਈ ਯੋਜਨਾ ਘੜਦਾ ਆ, ਤਾਂ ਉਸ ਗਲਤ ਬੋਲਣ ਵਾਲੇ ਇਨਸਾਨ ਦੇ ਉੱਤੇ, ਉਸ ਗਲਤ ਯੋਜਨਾ ਬਣਾਉਣ ਵਾਲੇ ਇਨਸਾਨ ਦੇ ਉੱਤੇ, ਖਿਲਾਫਤ ਕਰਨ ਵਾਲੇ ਇਨਸਾਨ ਦੇ ਉੱਤੇ ਸਰਾਪ ਆਉਂਦਾ ਆ। ਕਿਉਂਕਿ ਇੱਥੇ ਸਾਫ਼ ਲਿਖਿਆ ਆ ਪ੍ਰਭੂ ਉਹਨੂੰ ਬਲੈਸ ਕਰ ਰਹੇ ਆ। ਕਹਿੰਦੇ ਮੈਂ ਤੈਨੂੰ ਇੱਕ ਵੱਡੀ ਕੌਮ ਬਣਾਉਂਗਾ, ਮੈਂ ਤੈਨੂੰ ਬਲੈਸ ਕਰੂੰਗਾ, ਅਸੀਸ ਦੇਵਾਂਗਾ, ਮੈਂ ਤੇਰਾ ਨਾਮ ਵੀ ਵੱਡਾ ਕਰੂੰਗਾ। ਕਈ ਵਾਰੀ ਅਸੀਂ ਵੱਡੇ ਨਾਮ ਵਾਲੇ ਲੋਕਾਂ ਦੇ ਖਿਲਾਫ ਚ ਐਵੇਂ ਹੀ ਬੋਲਣ ਲੱਗ ਜਾਂਦੇ ਆ। ਤੁਹਾਨੂੰ ਪਤਾ ਧਨ ਦੌਲਤ ਐਵੇਂ ਹੀ ਨਹੀਂ ਮਿਲਦਾ, ਜਿਹਦੇ ਉੱਤੇ ਪ੍ਰਭੂ ਮਿਹਰਬਾਨ ਹੋਣ ਉਹਨੂੰ ਬਲੈਸ ਕਰਦੇ ਆ। ਕਿਸੇ ਦਾ ਅਹੁਦਾ ਐਵੇਂ ਹੀ ਨਹੀਂ ਉੱਚਾ ਹੋ ਜਾਂਦਾ। ਵਚਨ ਚ ਲਿਖਿਆ ਪਾਤਸ਼ਾਹਾਂ ਨੂੰ ਮੈਂ ਹੀ ਠਹਿਰਾਉਂਦਾ ਆ। ਗੱਦੀਆਂ, ਕੁਰਸੀਆਂ, ਅਹੁਦੇ, ਰੈਪੂਟੇਸ਼ਨ, ਸਟੇਟਸ, ਇਹ ਪਰਮੇਸ਼ਵਰ ਦੇ ਵੱਲੋਂ ਇੱਕ ਬਲੈਸਿੰਗ ਆ। ਤੇ ਅਸੀਂ ਬਲੈਸਿੰਗ ਪਾਏ ਹੋਏ ਲੋਕਾਂ ਦੇ ਵਿਰੁੱਧ ਜਦੋਂ ਬੋਲਣ ਲੱਗ ਜਾਂਦੇ ਆ ਕਿ ਇਹ ਆਹ ਕਰਦਾ, ਉਹ ਕਰਦਾ, ਅਸੀਂ ਆਪਣੇ ਜੀਵਨ ਦੇ ਵਿੱਚ ਸ਼ਰਾਪ ਨੂੰ ਖੋਲਦੇ ਆ।
ਔਰ ਇੱਥੇ ਇੱਕ ਹੋਰ ਗੁੱਝਾ ਭੇਤ ਆ। ਇੱਥੇ ਲਿਖਿਆ ਲਾਸਟ ਵਾਲੀ ਲਾਈਨ 'ਚ, ਕਹਿੰਦਾ ਤੇਰੇ ਕਾਰਨ ਸ੍ਰਿਸ਼ਟੀ ਦੇ ਸਾਰੇ ਘਰਾਣੇ ਮੁਬਾਰਕ ਹੋਣਗੇ। ਇੱਥੇ ਇਹ ਨਹੀਂ ਲਿਖਿਆ ਇਕੱਲੇ ਯਹੂਦੀ ਮੁਬਾਰਕ ਹੋਣਗੇ, ਇਕੱਲੇ ਇਸਰਾਇਲ 'ਚ ਰਹਿਣ ਵਾਲੇ ਲੋਕ ਮੁਬਾਰਕ ਹੋਣਗੇ, ਧਰਤੀ ਦੇ ਸਾਰੇ ਘਰਾਣੇ, ਮਤਲਬ ਜਿਹੜਾ ਕੋਈ ਵੀ ਅਬਰਾਹਮ ਦੇ ਪਰਮੇਸ਼ਵਰ ਨੂੰ ਪਰਮੇਸ਼ਵਰ ਮੰਨੇਗਾ, ਅਬਰਾਹਮ ਦਾ ਪਰਮੇਸ਼ਵਰ ਉਸ ਇਨਸਾਨ ਨੂੰ ਵੀ ਬਰਕਤ ਦੇਵੇਗਾ। ਹਾਲੇਲੂਇਆ। ਔਰ ਕਹਿੰਦਾ ਜਿਹੜਾ ਤੈਨੂੰ ਆਸ਼ੀਸ਼ ਦਊਗਾ, ਮੈਂ ਉਹਨੂੰ ਵੀ ਬਲੈਸ ਕਰੂੰਗਾ। ਜਿਹੜਾ ਤੈਨੂੰ, ਅਬਰਾਹਮ ਤੈਨੂੰ ਬਲੈਸ ਕਰੂਗਾ, ਮੈਂ ਉਹਨੂੰ ਬਲੈਸ ਕਰੂੰਗਾ। ਜਿਹੜਾ ਤੈਨੂੰ ਕਰਸ ਕਰੂਗਾ, ਮੈਂ ਉਹਨੂੰ ਕਰਸ ਕਰੂੰਗਾ। ਮਤਲਬ ਅਸੀਂ ਅਗਰ ਪਰਮੇਸ਼ਵਰ ਦੇ ਲੋਕਾਂ ਨੂੰ ਬਲੈਸ ਕਰਦੇ ਆ, ਉਹਨਾਂ ਦੇ ਲਈ ਚੰਗੇ ਸ਼ਬਦ ਬੋਲਦੇ ਆ, ਪਰਮੇਸ਼ਵਰ ਦੇ ਠਹਿਰਾਏ ਹੋਏ ਲੋਕਾਂ ਦੇ ਲਈ ਨਿੰਦਿਆ ਵਾਲੇ ਸ਼ਬਦ ਨਹੀਂ ਬੋਲਦੇ, ਚੁਗਲੀਆਂ ਵਾਲੇ ਸ਼ਬਦ ਨਹੀਂ ਬੋਲਦੇ, ਸਾਡੇ ਜੀਵਨ ਦੇ ਵਿੱਚ ਬਰਕਤ ਆਉਂਦੀ ਆ। ਪਰ ਜਦੋਂ ਅਸੀਂ ਪਰਮੇਸ਼ਵਰ ਦੇ ਅਭਿਸ਼ੇਕਤ ਲੋਕਾਂ ਦੀ ਖਿਲਾਫਤ ਦੇ ਵਿੱਚ, ਪਰਮੇਸ਼ਵਰ ਦੇ ਠਹਿਰਾਏ ਹੋਏ ਲੋਕਾਂ ਦੀ ਖਿਲਾਫਤ ਵਿੱਚ, ਪਰਮੇਸ਼ਵਰ ਵੱਲੋਂ ਧਨੀ ਬਣਾਏ ਹੋਏ ਲੋਕਾਂ ਦੀ ਖਿਲਾਫਤ ਵਿੱਚ ਜਦੋਂ ਬੋਲਦੇ ਆ, ਆਪਣੇ ਆਪ ਫੇਰ ਸਰਾਪ ਆਉਂਦਾ ਆ। ਉੜਦਾ ਉੜਦਾ ਨਹੀਂ ਆਉਂਦਾ, ਸਾਡੀ ਨਿੰਦਿਆ ਕਰਨ ਦਾ ਕਰਕੇ ਆਉਂਦਾ, ਚੁਗਲੀ ਕਰਨ ਦਾ ਕਰਕੇ ਸ਼ਰਾਪ ਐਂਟਰ ਕਰਦਾ ਆ ਜੀਵਨ ਦੇ ਵਿੱਚ। ਇਹਦੀ ਇੱਕ ਹੋਰ ਐਗਜ਼ਾਮਪਲ ਆ ਉਪਦੇਸ਼ਕ ਦੀ ਪੋਥੀ, ਉਹਦਾ ਦਸ ਨੰਬਰ ਅਧਿਆਏ, ਉਹਦੀ ਵੀਹ ਨੰਬਰ ਪੰਕਤੀ। ਕਹਿੰਦਾ ਤੂੰ ਆਪਣੇ ਮਨ ਵਿੱਚ ਵੀ ਪਾਤਸ਼ਾਹ ਨੂੰ ਨਾ ਫਿਟਕਾਰ। ਪਾਤਸ਼ਾਹ ਕੌਣ ਆ? ਕਿੰਗ, ਰਾਜਾ ਜਿਹੜਾ ਸਿੰਘਾਸਨ ਤੇ ਆ। ਤਾਂ ਸਾਡੇ ਦੇਸ਼ ਦਾ ਪਾਤਸ਼ਾਹ ਕੌਣ ਆ? ਪ੍ਰਧਾਨ ਮੰਤਰੀ। ਤਾਂ ਉਸ ਪ੍ਰਧਾਨ ਮੰਤਰੀ ਦੇ ਰੈਂਕ ਤੇ ਕੋਈ ਵੀ ਇਨਸਾਨ ਜਿਹੜਾ ਅਪੁਆਇੰਟ ਆ ਉਸ ਟਾਈਮ ਤੇ, ਜਿਹੜਾ ਪਰਮੇਸ਼ਵਰ ਦੇ ਵੱਲੋਂ ਠਹਿਰਾਇਆ ਹੋਇਆ ਆ, ਉਹ ਚਾਹੇ ਕਿਸੇ ਵੀ ਪਾਰਟੀ ਤੋਂ ਹੋਏ, ਅਸੀਂ ਉਹਦੀ ਖਿਲਾਫਤ 'ਚ ਐਜ਼ ਅ ਬਲੀਵਰਸ, ਵਿਸ਼ਵਾਸੀ ਹੋਣ ਦੇ ਨਾਤੇ, ਪਰਮੇਸ਼ਵਰ ਦੇ ਧੀਆਂ ਪੁੱਤਰ ਹੋਣ ਦੇ ਨਾਤੇ ਸਾਨੂੰ ਅਲਾਓ ਨਹੀਂ ਆ ਅਸੀਂ ਪਾਤਸ਼ਾਹ ਦੇ ਵਿਰੁੱਧ ਬੋਲੀਏ। ਸਾਡੇ ਪੰਜਾਬ ਦਾ ਪਾਤਸ਼ਾਹ ਕੌਣ ਆ? ਚੀਫ ਮਿਨਿਸਟਰ, ਮੁੱਖ ਮੰਤਰੀ। ਤਾਂ ਉਸ ਸਮੇਂ ਦੇ ਅਨੁਸਾਰ ਜਿਹੜਾ ਵੀ ਸਮਾਂ ਚੱਲ ਰਿਹਾ ਆ, ਜਿਹੜਾ ਵੀ ਉਸ ਸਿੰਘਾਸਨ ਤੇ ਬੈਠਿਆ ਹੋਇਆ ਆ, ਉਸ ਜਗ੍ਹਾ ਦਾ ਪਾਤਸ਼ਾਹ ਆ। ਤਾਂ ਅਸੀਂ ਚਾਹੇ ਜਿਹੜੀ ਮਰਜ਼ੀ ਪਾਰਟੀ ਤੋਂ ਹੋਈਏ, ਉਹ ਚਾਹੇ ਜਿਹੜੀ ਮਰਜ਼ੀ ਪਾਰਟੀ ਤੋਂ ਹੋਏ, ਪਰ ਅਸੀਂ ਉਹਦੀ ਖਿਲਾਫਤ ਵਿੱਚ ਨਹੀਂ ਬੋਲ ਸਕਦੇ, ਕਿਉਂਕਿ ਉਹਨੂੰ ਅਪੁਆਇੰਟ ਕਰਨ ਵਾਲਾ ਕੌਣ ਆ? ਪਰਮੇਸ਼ਵਰ।
ਇਦਾਂ ਵੀ ਲਿਖਿਆ, ਕਹਿੰਦਾ ਪਾਤਸ਼ਾਹ ਦਾ ਮਨ ਮੇਰੇ ਹੱਥਾਂ ਵਿੱਚ ਖਾਲਾਂ ਦੀ ਨਿਆਈ ਆ, ਪਾਣੀ ਦੀਆਂ ਖਾਲਾਂ ਦੀ ਨਿਆਈ ਆ, ਜਿੱਧਰ ਨੂੰ ਚਾਹਾਂ ਮੋੜ ਦਿੰਦਾ ਆ। ਇਹਦਾ ਮਤਲਬ ਚਾਹੇ ਉਹਨਾਂ ਦੇ ਮਨ ਸਖਤ ਹੋਣ, ਚਾਹੇ ਨਰਮ ਹੋਣ, ਕਿਹਦੇ ਹੱਥਾਂ ਵਿੱਚ ਆ? ਪਰਮੇਸ਼ਵਰ ਦੇ ਹੱਥਾਂ ਵਿੱਚ। ਜੇ ਜੇਕਰ ਸਖਤ ਮਨ ਦਾ ਪਾਤਸ਼ਾਹ ਆ, ਤੁਸੀਂ ਉਹਦੇ ਵਿਰੁੱਧ ਬੋਲੋਗੇ, ਤੁਸੀਂ ਉਹਦੇ ਵਿਰੁੱਧ ਨਹੀਂ, ਪਰਮੇਸ਼ਵਰ ਦੇ ਵਿਰੁੱਧ ਬੋਲ ਰਹੇ, ਕਿਉਂਕਿ ਉਹਦਾ ਮਨ ਪਰਮੇਸ਼ਵਰ ਨੇ ਹੀ ਸਖਤ ਕੀਤਾ ਆ। ਐਨੀ ਟਾਈਮ ਪ੍ਰਭੂ ਉਹਨੂੰ ਹਲੀਮ ਕਰ ਸਕਦੇ ਆ, ਐਨੀ ਟਾਈਮ ਪ੍ਰਭੂ ਉਹਨੂੰ ਸਟ੍ਰਿਕਟ ਕਰ ਸਕਦੇ ਆ। ਕਹਿੰਦਾ ਤੂੰ ਪਾਤਸ਼ਾਹ ਨੂੰ ਆਪਣੇ ਮਨ ਵਿੱਚ ਵੀ ਨਾ ਫਿਟਕਾਰ, ਕਿਉਂ ਜੋ ਆਕਾਸ਼ ਦਾ ਪੰਛੀ ਆਵਾਜ਼ ਨੂੰ ਲੈ ਉੱਡੇਗਾ ਅਤੇ ਪੰਖੇਰੂ ਉਸ ਗੱਲ ਨੂੰ ਪ੍ਰਗਟ ਕਰੇਗਾ। ਸਾਡੇ ਮੂੰਹ ਦੇ ਸ਼ਬਦਾਂ ਨੂੰ ਲੈ ਕੇ ਸਵਰਗਦੂਤ ਚਲੇ ਜਾਂਦੇ ਆ ਆਪਣੇ ਠਹਿਰਾਏ ਹੋਏ ਸਥਾਨਾਂ ਵੱਲ ਨੂੰ, ਔਰ ਉੱਥੇ ਜਾ ਕੇ ਪ੍ਰਗਟ ਕਰਦੇ ਆ, ਔਰ ਸਾਰਾ ਹਿਸਾਬ ਲਿਖਿਆ ਜਾ ਰਿਹਾ। ਉਹ ਜਾ ਕੇ ਦੱਸਣਗੇ ਕਿ ਤੇਰੇ ਠਹਿਰਾਏ ਹੋਏ ਪਾਤਸ਼ਾਹ ਦੇ ਵਿਰੁੱਧ ਆ ਬੰਦਾ ਗਲਤ ਬੋਲ ਰਿਹਾ ਸੀਗਾ। ਇਹ ਚੀਜ਼ ਸਾਡੇ ਲਈ ਸਰਾਪ ਖੋਲਦੀ ਆ, ਔਰ ਬਹੁਤ ਸਾਰੇ ਲੋਕ ਇਸ ਚੀਜ਼ ਤੋਂ ਅਣਜਾਣ ਆ, ਉਹ ਨਹੀਂ ਜਾਣਦੇ। ਉਹ ਜੋ ਮੂੰਹ ਦੇ ਵਿੱਚ ਆਉਂਦਾ ਉਹ ਸਭ ਬੋਲੀ ਜਾਂਦੇ, ਜਿੰਨੂੰ ਮਰਜ਼ੀ ਬੋਲੀ ਜਾਂਦੇ, ਕੋਈ ਲੌ ਵਡਿਆਈ ਨਹੀਂ, ਕੋਈ ਲਿਹਾਜ਼ ਨਹੀਂ। ਜਿਨ੍ਹਾਂ ਨੂੰ ਨਹੀਂ ਪਤਾ, ਹੋ ਸਕਦਾ ਉਹਨਾਂ ਦੀ ਗਲਤੀ ਮਾਫ ਹੋ ਜੇ, ਪਰ ਜਿਨ੍ਹਾਂ ਨੂੰ ਪਤਾ ਲੱਗ ਗਿਆ ਉਹਨਾਂ ਨੂੰ ਹੁਣ ਸੁਧਾਰ ਕਰਨਾ ਪੈਣਾ, ਤਾਂ ਜੋ ਉਹ ਹਰੇਕ ਤਰ੍ਹਾਂ ਦੇ ਸ਼ਰਾਪ ਤੋਂ ਛੁਡਾਏ ਜਾਣ।